ਇਹ ਤਸਵੀਰ ਹੈ ਜਰਨੈਲ ਸਿੰਘ ਦੀ, ਜਿਹੜਾ ਕਿ ਨੌਜਵਾਨ ਆ, ਵਧੀਆ ਭਵਿੱਖ ਵਾਸਤੇ ਆਪਣੇ ਵਿਦੇਸ਼ ਦੀ ਧਰਤੀ ਤੇ ਗਿਆ ਸੀ ਅਤੇ ਪਿੱਛੇ ਇੱਕ ਬੱਚੀ ਤੇ ਆਪਣੀ ਪਤਨੀ ਨੂੰ ਛੱਡ ਕੇ ਗਿਆ ਵਾ, ਕਿਉਂਕਿ ਇਹਨਾਂ ਦੇ ਭਵਿੱਖ ਵਾਸਤੇ ਇਹਨਾਂ ਦੇ ਸੁਪਨੇ ਲੈ ਕੇ ਗਿਆ ਸੀ। ਪਰ ਉਸ ਤੋਂ ਬਾਅਦ ਇੱਕ ਫੋਨ ਤੇ ਇੱਕ ਮੈਸੇਜ ਛੱਡਦਾ ਆਪਣੀ ਧਰਮ ਪਤਨੀ ਨੂੰ ਵੀ ਉਹ ਜਿਹੜਾ
ਉੱਥੇ ਕਿਸੇ ਨੇ ਉਹਨਾਂ ਨੂੰ ਆਫਰ ਵਗੈਰਾ ਦਿੱਤੀ ਆਰਮੀ ਦੀ ਅਤੇ ਆਰਮੀ ਵਿੱਚ ਐਂਟਰੀ ਕੀਤੀ। 28 ਅਗਸਤ ਦੀ ਮੇਰੀ ਵੋਇਸ ਰਿਕਾਰਡਿੰਗ 'ਤੇ ਗੱਲ ਹੋਈ ਉਹਨਾਂ ਨਾਲ ਅਤੇ ਉਸ ਤੋਂ ਬਾਅਦ ਕੋਈ ਮੈਸੇਜ, ਕੋਈ ਫੋਨ ਵਗੈਰਾ ਕੁਛ ਨਹੀਂ ਆਇਆ ਉਹਨਾਂ ਦਾ। ਨਹੀਂ, ਮੇਰਾ ਬੱਚਾ ਛੋਟਾ ਜਿਹਾ ਨਾ, ਮੈਂ ਕਿੱਥੇ ਜਾਊਂਗੀ? ਮੈਂ ਇਸ ਕਰਕੇ ਤੁਹਾਡਾ ਹੀ ਸਹਾਰਾ ਲਿੱਤਾ ਬਈ ਤੁਹਾਡੇ ਤੱਕ ਨਾ ਮੇਰੀ ਗੱਲ ਪਹੁੰਚਾਈ ਜਾਵੇ, ਕੋਈ ਵੀਰ ਭਰਾ ਮੇਰੇ ਅੱਗੇ ਆਣ ਕੇ ਮੇਰੀ ਮਦਦ ਕਰ ਸਕੇ ਬਈ ਹਾਂ ਬਈ ਅਸੀਂ ਤੇਰੇ ਨਾਲ ਖਲੋਨੇ ਹਾਂ। ਮੈਂ ਕਿਤੇ ਨਹੀਂ ਜਾ ਸਕਦੀ, ਤੁਸੀਂ ਦੇਖ ਹੀ ਸਕਦੇ ਮੇਰਾ ਬੱਚਾ ਛੋਟਾ ਜਿਹਾ ਵਾ।
ਕਿੰਨੇ ਕੁ ਤੁਹਾਨੂੰ ਉਹ ਕਹਿੰਦੀ ਪਾਪਾ ਨਾਲ ਗੱਲ ਕਰਾਓ ਫੋਨ ਤੇ, ਜਾਂ ਪਾਪਾ ਦੀ ਫੋਟੋ ਵੇਖ ਕੇ, ਜਾਂ ਕਦੇ ਜਾਂ ਪਲੇਨ ਲੰਘਦਾ, ਕਿੰਨੇ ਕੁ ਯਾਦ ਕਰਦੀ ਬੱਚੀ?
ਬਸ ਇਹਨੂੰ ਮੈਂ ਕਹਿੰਦੀ ਹੁੰਦੀ ਨਾ ਪਾਪਾ ਬਾਹਰ ਗਏ, ਜਦੋਂ ਵੀ ਕੋਈ ਐਰੋਪਲੇਨ ਲੰਘਣਾ ਜਾਂ ਕੁਛ, ਇਹਨੇ ਕਹਿਣਾ ਪਾਪਾ ਆ ਗਏ, ਪਾਪਾ ਪਾਪਾ, ਇਹਨੇ ਆਵਾਜ਼ਾਂ ਮਾਰਨੀਆਂ। ਨੂੰ ਲਾਲਚ ਮਿਲਿਆ ਬਈ ਇੱਦਾਂ ਇੱਦਾਂ ਤੁਹਾਡੇ ਪੈਸੇ ਵਧੀਆ ਬਣਨਗੇ, ਤੁਸੀਂ ਇਹ ਕੰਮ ਕਰ ਲਓ। ਤੇ ਬਈ ਮੈਂ ਆਰਮੀ 'ਚ ਜਾਣਿਆ ਵਾਂ ਤੇ ਮੈਂ ਉੱਥੇ ਪਹੁੰਚ ਕੇ ਤੈਨੂੰ ਫੋਨ ਕਰੂੰ 45 ਦਿਨਾਂ ਬਾਅਦ। ਤੇ ਮੈਨੂੰ ਵੋਇਸ ਰਿਕਾਰਡਿੰਗ 'ਤੇ ਗੱਲ ਆਈ, ਮਨਜੋਤ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਠੀਕ ਵਾਂ ਤੇ ਤੂੰ ਜੈਸਲੀਨ ਦਾ ਧਿਆਨ ਰੱਖੀ, ਬਈ ਮੈਂ ਤੈਨੂੰ ਪਹੁੰਚ ਕੇ ਉੱਥੇ ਕੋਲ ਮੈਸੇਜ ਜਾਂ ਤੈਨੂੰ ਪੇਮੈਂਟ ਵਗੈਰਾ ਪੈਸੇ ਵਗੈਰਾ ਪਾਊਂਗਾ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ। ਭਰਾ ਵੀ ਛੋਟਾ ਜਿਹਾ ਵਾ, ਕਿਉਂਕਿ ਉਹਨੂੰ ਤਾਂ ਮੈਂ ਖੁਦ ਪਾਲਿਆ, ਨਿਆਣਾ ਜਿਹਾ ਵਾ, ਉਹ ਮੇਰੇ ਵਿਚਾਰੇ ਨੇ ਕਿੱਥੋਂ ਮਦਦ ਕਰ ਦੇਣੀ। ਮੈਂ ਇਸ ਕਰਕੇ ਹੀ ਸਾਰਿਆਂ ਅੱਗੇ ਕਹਿੰਦੀ ਮੇਰੇ ਨਾਲ ਖੜ੍ਹੇ ਹੋਵੋ, ਕੋਈ ਭੈਣ ਭਰਾ ਕੋਈ ਪਲੀਜ਼।
ਵੀ ਨਾ ਤੇ ਸੁਪਨੇ ਪੂਰੇ ਹੋਏ ਨੇ, ਨਾ ਹੀ ਉਹ ਚੀਜ਼ਾਂ ਜਿਹੜੀਆਂ ਹੋਈਆਂ ਨੇ ਜਿਹੜਾ ਸੋਚਿਆ ਸੀ ਜ਼ਿੰਦਗੀ 'ਚ।
ਮੈਂ ਸੁਪਨੇ ਕੀ, ਮੈਂ ਤਾਂ ਦਿਹਾੜੀ 'ਚ ਬੇਟੀ 10 ਵਾਰੀ ਰੋ ਲੈਂਦੀ ਜੇ ਬਈ ਮੇਰੇ ਬਸ ਉਹ ਠੀਕ ਹੋਣ, ਮੈਨੂੰ ਇੱਕ ਵਾਰੀ ਫੋਨ ਆ ਜਾਏ, ਮੈਸੇਜ ਆ ਜਾਣ। ਕੋਈ ਦਰ ਨਹੀਂ ਛੱਡਣ ਦੀ ਜੋ, ਕੋਈ ਦਰ ਨਹੀਂ, ਮੈਂ ਹਰ ਦਰ 'ਤੇ ਜਾ ਕੇ ਅਰਦਾਸਾਂ ਕਰਨ ਦੀ ਬਈ ਬਾਬਾ ਦੀਪ ਸਿੰਘ ਜੀ, ਮੈਂ ਉਹਨਾਂ ਦੇ ਦਰ 'ਤੇ ਜਾਂਦੀ ਬਈ ਬਾਬਾ ਜੀ ਤੁਹਾਡੇ ਸਿਰ 'ਤੇ ਮੈਂ ਵੱਸਦੀ ਜੋ, ਉਹ ਜਿੱਥੇ ਵੀ ਹੈਗੇ ਆ ਪਲੀਜ਼ ਤੰਦਰੁਸਤ ਹੋਣ ਜਿੱਥੇ ਵੀ ਹੈਗੇ ਉਹ।
ਕੋਈ ਜਰਨੈਲ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਪਲੀਜ਼ ਜੇ ਉਹ ਮੇਰੀ ਵੀਡੀਓ ਦੇਖਦੇ ਆ ਤੇ ਘਰੇ ਫੋਨ ਕਰਨ, ਮੈਸੇਜ ਕਰਨ, ਕਿਉਂਕਿ ਪਿੱਛੇ ਪਰਿਵਾਰ ਵੀ ਬਹੁਤ ਪਰੇਸ਼ਾਨ ਹੋਣ ਡਿਆ ਵਾ, ਉਹਨਾਂ ਦੇ ਸਿਸਟਰ ਵੀ ਆ, ਉਹਨਾਂ ਦੇ ਸਿਸਟਰ ਵੀ ਪਰੇਸ਼ਾਨ ਹੁੰਦੇ ਆ। ਤੇ ਤੁਸੀਂ ਸੋਚ ਲਓ ਮੇਰੇ ਨਾਲੋਂ ਖੁਦ ਬਈ ਤੁਸੀਂ ਮੈਨੂੰ ਦੇਖ ਹੀ ਲਿੱਤਾ, ਮੇਰੇ ਤੋਂ ਇਲਾਵਾ ਹੋਰ ਕਿੰਨੇ ਪਰੇਸ਼ਾਨ ਹੋਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਉਸ ਪਰਿਵਾਰ ਦੀਆਂ, ਜਿਹੜਾ ਕਿ ਪਰਿਵਾਰ ਵਿੱਚ ਜਰਨੈਲ ਸਿੰਘ ਜਿਹੜਾ ਘਰ ਦਾ ਮੁਖੀਆ ਸੀ, ਵਧੀਆ ਭਵਿੱਖ ਵਾਸਤੇ ਰੂਸ ਦੀ ਧਰਤੀ ਤੇ ਗਿਆ ਸੀ। ਸੋਚਿਆ ਸੀ ਸਟੱਡੀ ਵੀਜ਼ੇ ਤੇ ਗਿਆ ਸੀ ਵੀ ਪੜ੍ਹਾਈ ਕਰੂੰਗਾ ਤੇ ਨਾਲ ਨਾਲ ਕੰਮ ਕਰਕੇ ਆਪਣੀ ਪਤਨੀ ਦਾ ਤੇ ਆਪਣੀ ਬੱਚੀ ਦੀ ਵਧੀਆ ਦੇਖਭਾਲ ਕਰੂੰਗਾ, ਪਰ ਉਹਨੂੰ ਕੀ ਪਤਾ ਸੀ ਉੱਥੋਂ ਦੇ ਕੀ ਹਾਲਾਤ ਹੋ ਜਾਣੇ ਨੇ। ਅਤੇ ਉਸ ਤੋਂ ਬਾਅਦ ਜਿਹੜਾ ਇੱਕ ਵੀ ਜਿਹੜਾ ਫੋਨ ਜਿਹੜਾ ਜਰਨੈਲ ਦਾ ਨਹੀਂ ਆਉਂਦਾ। ਇੱਕ ਵਾਰ ਤੁਹਾਨੂੰ ਜਰਨੈਲ ਦੀਆਂ ਫੋਟੋਆਂ ਸਾਂਝੀ ਕਰ ਦਾਂਗੇ, ਤੁਸੀਂ ਦੇਖ ਸਕਦੇ ਹੋ ਬਾਈ ਦੀ ਇਹ ਤਸਵੀਰ ਹੈ ਜਰਨੈਲ ਸਿੰਘ ਦੀ, ਜਿਹੜਾ ਕਿ ਨੌਜਵਾਨ ਆ, ਵਧੀਆ ਭਵਿੱਖ ਵਾਸਤੇ ਆਪਣੇ ਵਿਦੇਸ਼ ਦੀ ਧਰਤੀ ਤੇ ਗਿਆ ਸੀ ਅਤੇ ਪਿੱਛੇ ਇੱਕ ਬੱਚੀ ਤੇ ਆਪਣੀ ਪਤਨੀ ਨੂੰ ਛੱਡ ਕੇ ਗਿਆ ਵਾ, ਕਿਉਂਕਿ ਇਹਨਾਂ ਦੇ ਭਵਿੱਖ ਵਾਸਤੇ ਇਹਨਾਂ ਦੇ ਸੁਪਨੇ ਲੈ ਕੇ ਗਿਆ ਸੀ। ਪਰ ਉਸ ਤੋਂ ਬਾਅਦ ਇੱਕ ਫੋਨ ਤੇ ਇੱਕ ਮੈਸੇਜ ਛੱਡਦਾ ਆਪਣੀ ਧਰਮ ਪਤਨੀ ਨੂੰ ਵੀ ਉਹ ਜਿਹੜਾ ਰੂਸ ਦੀ ਜਿਹੜੀ ਆ ਫੌਜ ਵਿੱਚ ਭਰਤੀ ਹੋ ਜਾਂਦਾ। ਉਸ ਤੋਂ ਬਾਅਦ ਕੋਈ ਜਿਹੜਾ ਕਿਸੇ ਕਿਸਮ ਦਾ ਫੋਨ ਜਾਂ ਕਿਸੇ ਕਿਸਮ ਦਾ ਕੋਈ ਰਾਬਤਾ ਨਹੀਂ ਹੁੰਦਾ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਉਹਨਾਂ ਦੀ ਧਰਮ ਪਤਨੀ ਨਾਲ ਗੱਲਬਾਤ ਜ਼ਰੂਰ ਕਰਾਂਗੇ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੋਤ ਕੌਰ।
ਮਨਜੋਤ ਜੀ, ਕਿੱਥੇ ਗਏ ਸੀ ਤੁਹਾਡੇ ਪਤੀ, ਕਦੋਂ ਗਏ ਸੀ ਤੇ ਕਿਹੜੇ ਕਿਹੜੇ ਭਵਿੱਖ ਵਾਸਤੇ ਗਏ ਸੀ? ਆਪਣੇ ਦਰਸ਼ਕਾਂ ਨੂੰ ਗੱਲ ਸਾਂਝੀ ਕਰ ਦਿਓ।
ਮੇਰੇ ਹਸਬੈਂਡ ਸਟੱਡੀ ਬੇਸ 'ਤੇ ਰੂਸ ਵਿੱਚ ਗਏ ਸੀ ਅਤੇ ਮਤਲਬ ਵਧੀਆ ਸੀ ਸਭ ਕੁਛ, ਅਤੇ ਉੱਥੇ ਕਿਸੇ ਨੇ ਉਹਨਾਂ ਨੂੰ ਔਫਰ ਵਗੈਰਾ ਦਿੱਤੀ ਆਰਮੀ ਦੀ ਅਤੇ ਆਰਮੀ ਵਿੱਚ ਐਂਟਰੀ ਕੀਤੀ। 28 ਅਗਸਤ ਦੀ ਮੇਰੀ ਵੋਇਸ ਰਿਕਾਰਡਿੰਗ 'ਤੇ ਗੱਲ ਹੋਈ ਉਹਨਾਂ ਨਾਲ ਅਤੇ ਉਸ ਤੋਂ ਬਾਅਦ ਕੋਈ ਮੈਸੇਜ, ਕੋਈ ਫੋਨ ਵਗੈਰਾ ਕੁਛ ਨਹੀਂ ਆਇਆ ਉਹਨਾਂ ਦਾ। ਹਾਂਜੀ।
ਮੈਨੂੰ ਇਸ ਤੋਂ ਵੀ ਇੱਥੋਂ ਜਦੋਂ ਗਏ ਸੀ ਪੰਜਾਬ 'ਚੋਂ, ਇਕੱਲੇ ਗਏ ਸੀ, ਇੱਥੇ ਕੀ ਕੰਮ ਕਰਦੇ ਸੀ, ਕਿਸ ਤਰ੍ਹਾਂ ਮਨ 'ਚ ਵਿਚਾਰ ਬਣਿਆ ਵੀ ਰੂਸ ਦੀ ਧਰਤੀ 'ਤੇ ਜਾਇਆ ਜਾਵੇ?
ਇਹ ਮਤਲਬ ਇੱਥੋਂ ਪੰਜ ਛੇ ਜਣੇ ਗਏ ਸੀ। ਹਾਂਜੀ, ਇਹ ਅੰਮ੍ਰਿਤਸਰ ਦੇ ਦੋ ਤਿੰਨ ਮੁੰਡੇ ਗਏ, ਉਹ ਮਤਲਬ ਆਪਣੀ ਤਰਨ ਤਾਰਨ ਦਾ ਵੀ ਇੱਕ ਲੜਕਾ ਗਿਆ ਹੋਇਆ ਵਾ। ਅਤੇ ਇੱਥੇ ਉਹਨਾਂ ਵਰਕਸ਼ਾਪ 'ਤੇ ਮਤਲਬ ਗੱਡੀਆਂ ਦਾ ਕੰਮ ਕਰਦੇ ਸੀ।
ਇੱਥੇ ਕੀ ਕਰਦੇ ਸੀ ਅੰਮ੍ਰਿਤਸਰ 'ਚ? ਗੱਡੀਆਂ ਤੇ ਮੈਨੂੰ ਇਸ ਤੋਂ ਵੀ ਕੀ ਲੱਗਦਾ ਸੀ, ਸੁਪਨੇ ਲੈ ਕੇ ਗਏ ਸੀ ਵਧੀਆ ਭਵਿੱਖ ਵਾਸਤੇ ਵੀ ਘਰ ਦੀ ਗਰੀਬੀ ਦੂਰ ਕਰੂੰਗਾ, ਬੱਚੀ ਦਾ ਤੁਹਾਡਾ ਜਿਹੜਾ ਭਵਿੱਖ ਹੋਰ ਵਧੀਆ ਹੋਊਗਾ, ਕੀ ਕੀ ਤੁਹਾਡੇ ਨਾਲ ਗੱਲਾਂ ਕਰਦੇ ਤੁਸੀਂ, ਇੱਕ ਵਾਰ ਦਰਸ਼ਕਾਂ ਨੂੰ ਗੱਲ ਸਾਂਝੀ ਕਰ ਦਿਓ।
ਹਾਂਜੀ। ਨਹੀਂ, ਇਹ ਆਪਣੇ ਲਈ ਤਾਂ ਮਤਲਬ ਵਧੀਆ ਗਏ, ਫਿਊਚਰ ਬਣਾਉਣ ਵਾਸਤੇ ਗਏ ਬਈ ਇੱਥੇ ਤੁਹਾਨੂੰ ਪਤਾ ਕੋਈ ਇੰਨੀ ਬਣਦੀ ਨਹੀਂ ਆ, ਪੈਸੇ ਨਹੀਂ ਬਣਦੇ ਇੰਨੇ, ਅਤੇ ਆਪਣੇ ਲਈ ਉਹ ਫਿਊਚਰ ਹੀ ਬਣਾਉਣ ਗਏ ਬਈ ਸਾਡਾ ਵਧੀਆ ਅੱਗੇ ਫਿਊਚਰ ਹੋਊਗਾ, ਬੱਚੇ ਦੀ ਵਧੀਆ ਆਪਾਂ ਪਰਵਰਿਸ਼ ਕਰ ਸਕਾਂਗੇ।
ਨਹੀਂ ਬਣਦੀ।
ਅਤੇ ਉੱਥੇ ਜਾ ਕੇ ਪਤਾ ਨਹੀਂ ਇੱਦਾਂ ਪ੍ਰੋਬਲਮ 'ਚ ਫਸ ਜਾਣਾ। 45 ਦਿਨ ਲਈ ਟ੍ਰੇਨਿੰਗ 'ਤੇ ਚੜ੍ਹੇ ਆ ਅਤੇ ਅੱਜ ਦੇਖੋ ਕਿੰਨੇ ਮਹੀਨੇ ਹੋ ਗਏ, ਤੁਸੀਂ ਖੁਦ ਹੀ ਹਿਸਾਬ ਲਾ ਸਕਦੇ ਜੋ, ਅਤੇ ਕੋਈ ਉਹਨਾਂ ਦਾ ਪਤਾ ਹੀ ਨਹੀਂ ਜੋ ਕਿੱਥੇ ਉਹ ਕਿਹੜੇ ਹਾਲਾਤ 'ਚ ਵਾ।
ਮੈਨੂੰ ਇਹ ਦੱਸੋ ਵੀ ਜਦੋਂ ਇੱਥੋਂ ਰੂਸ ਦੀ ਧਰਤੀ 'ਤੇ ਗਏ ਸੀ, ਉੱਥੇ ਜਾ ਕੇ ਕਾਹਦਾ ਕੰਮ ਕਰਨ ਲੱਗ ਪਏ ਸੀ? ਨਾਲ ਨਾਲ ਸਟੱਡੀ ਕਰਦੇ ਸੀ, ਨਾਲ ਨਾਲ ਕੰਮ ਕਰਦੇ ਸੀ। ਉਸ ਤੋਂ ਬਾਅਦ ਲੱਗਦਾ ਸੀ ਭਵਿੱਖ ਵਧੀਆ ਹੋ ਗਿਆ ਵਾ, ਪੈਸੇ ਵੀ ਭੇਜਣ ਲੱਗ ਪਏ ਸੀ, ਸੋਚਿਆ ਸੀ ਹੁਣ ਜ਼ਿੰਦਗੀ ਵਧੀਆ ਗੁਜ਼ਾਰੂਗੀ?
ਹਾਂਜੀ, ਉੱਥੇ ਮਤਲਬ ਕੰਮ ਕਰਦੇ ਹੁੰਦੇ ਸੀ ਕੁਕਿੰਗ ਦਾ, ਬਾਅਦ 'ਚੋਂ ਸਟੈਪ ਵਾਈਜ਼ਰ ਕਦੀ ਕੋਈ ਕੰਮ ਮਿਲ ਜਾਂਦਾ ਸੀ, ਕਦੀ ਕੋਈ ਮਿਲ ਜਾਂਦਾ ਸੀ, ਮਤਲਬ ਟਿਕ ਕੇ ਕੰਮ ਨਹੀਂ ਮਤਲਬ ਮਿਲਦੇ ਹੁੰਦੇ ਸੀ ਉੱਥੇ।
ਅਤੇ ਕੰਮ ਨਹੀਂ ਮਿਲਦਾ ਹੁੰਦਾ ਸੀ, ਅਤੇ ਇਸ ਕਰਕੇ ਉਹਨਾਂ ਨੂੰ ਲਾਲਚ ਮਿਲਿਆ ਬਈ ਇੱਦਾਂ ਇੱਦਾਂ ਤੁਹਾਡੇ ਪੈਸੇ ਵਧੀਆ ਬਣਨਗੇ, ਤੁਸੀਂ ਇਹ ਕੰਮ ਕਰ ਲਓ। ਅਤੇ ਮਤਲਬ ਮੈਨੂੰ ਮੇਰੀ ਵੋਇਸ ਰਿਕਾਰਡਿੰਗ ਗੱਲ ਹੋਈ, ਬਈ ਮਨਜੋਤ, ਬਈ ਮੈਂ ਆਰਮੀ 'ਚ ਜਾਣ ਡਿਆ ਵਾਂ ਅਤੇ ਮੈਂ ਵਧੀਆ ਵਾਂ, ਠੀਕ ਵਾਂ, ਅਤੇ ਮੈਂ ਉੱਥੇ ਪਹੁੰਚ ਕੇ ਤੈਨੂੰ ਫੋਨ ਕਰੂੰ 45 ਦਿਨਾਂ ਬਾਅਦ। 45 ਦਿਨ ਮੈਂ ਕਿਹਾ ਚੱਲ ਕੋਈ ਗੱਲ ਨਹੀਂ, 45 ਦਿਨ ਮੈਨੂੰ ਕੋਈ ਮੈਸੇਜ ਨਹੀਂ ਆਇਆ, ਮੈਂ ਵੀ ਕੋਈ ਟੈਨਸ਼ਨ ਨਹੀਂ ਲਿੱਤੀ ਬਈ ਆਪਣੀ ਟ੍ਰੇਨਿੰਗ ਕੰਪਲੀਟ ਕਰਕੇ ਮੈਨੂੰ ਕੋਲ ਕਰਨਗੇ। ਅਤੇ ਜਦੋਂ 45 ਦਿਨ ਤੋਂ 55 ਦਿਨ ਹੋ ਗਏ, ਫਿਰ ਅੱਗੇ ਹੋ ਗਏ, ਅੱਗੇ ਹੋ ਗਏ, ਅਤੇ ਦੇਖੋ ਸਾਰਿਆਂ ਦੇ ਕੈਂਪ 'ਚ ਜਾ ਕੇ ਵੀ ਗੱਲ ਹੁੰਦੀ ਰਹੀ ਆ, ਇੱਕ ਮੇਰੇ ਹਸਬੈਂਡ ਦੀ ਮੈਨੂੰ ਕੈਂਪ 'ਚ ਜਾ ਕੇ ਗੱਲ ਵੀ ਨਹੀਂ ਹੋਈ।
ਅੱਛਾ, ਬਾਕੀਆਂ ਦੀ ਗੱਲ ਹੋ ਰਹੀ ਹੈ ਕੈਂਪ 'ਚ ਤੇ ਤੁਹਾਡੇ ਪਤੀ ਦੀ ਗੱਲ ਨਹੀਂ ਹੋ ਰਹੀ?
ਕੈਂਪ 'ਚ ਮਤਲਬ 15 ਦਿਨ ਬਾਅਦ। ਹਾਂਜੀ, ਕੈਂਪ ਵਿੱਚ ਜਦੋਂ ਗਏ ਨਾ, ਤੇ ਜਿਹੜੇ ਬਾਕੀ ਮੁੰਡੇ ਗਏ ਉਹ 15-15 ਦਿਨ ਬਾਅਦ ਉਹਨਾਂ ਦੇ ਹੁਣ ਜਾ ਕੇ ਫੋਨ ਬੰਦ ਹੋਏ, 2-2 ਮਹੀਨੇ ਹੋ ਗਏ ਉਹਨਾਂ ਦੇ ਵੀ ਨਹੀਂ ਘਰੇ ਫੋਨ ਆਉਂਦੇ।
ਪਹਿਲਾਂ ਗੱਲ ਹੋ ਰਹੀ ਸੀ ਉਹਨਾਂ ਦੀ?
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਉਹਨਾਂ ਨਾਲ ਰਾਬਤਾ ਕੀਤਾ ਵੀ ਭਾਈ ਮੇਰੀ ਗੱਲ ਜਰਨੈਲ ਨਾਲ ਕਰਾਓ, ਜੇਕਰ ਤੁਹਾਡੇ ਨਾਲ ਗਏ ਆ, ਜਰਨੈਲ ਕਿੱਥੇ? ਕੋਈ ਦੱਸਿਆ ਇੱਦਾਂ ਗੱਲਬਾਤ ਹੋਈ ਕੋਈ ਤੁਹਾਡੇ ਨਾਲ ਕੋਈ?
ਜਿਨ੍ਹਾਂ ਦੇ ਹਸਬੈਂਡ ਗਏ ਆ ਜੋੜਾ ਫਾਟਕ ਤੋਂ, ਉਹ ਮੈਨੂੰ ਦੱਸਦੇ ਹੁੰਦੇ ਸੀ, ਕਹਿੰਦੇ, ਮੈਂ ਕਿਹਾ ਮੇਰੇ ਹਸਬੈਂਡ ਨਾਲ ਸੀ, ਕਹਿੰਦੇ ਤੁਹਾਡੇ ਹਸਬੈਂਡ ਨੂੰ ਪਹਿਲੇ ਭੇਜ ਦਿੱਤਾ ਗਿਆ ਸੀ ਅੱਗੇ।
ਅੱਛਾ, ਅੱਗੇ ਭੇਜ ਦਿੱਤਾ ਜੰਗ 'ਚ?
ਹਾਂਜੀ, ਕਹਿੰਦੇ ਤੁਹਾਡੇ ਮੇਰੇ ਹਸਬੈਂਡ ਨੂੰ, ਇੱਕ ਚੋਲੇ ਦਾ ਲੜਕਾ, ਇੱਕ ਫਰੀਦਕੋਟ ਦਾ, ਇਹਨਾਂ ਤਿੰਨਾਂ ਨੂੰ ਕਹਿੰਦੇ ਅੱਗੇ ਭੇਜ ਦਿੱਤਾ ਗਿਆ ਸੀ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਕਿੰਨੇ ਕੁ ਮਨ 'ਚ ਵਿਚਾਰ ਆਉਂਦੇ ਨੇ ਜਦੋਂ ਲਾਸਟ ਮੈਸੇਜ ਤੁਹਾਨੂੰ ਜਰਨੈਲ ਨੇ ਜਿਹੜਾ ਛੱਡਿਆ ਵੀ ਭਾਈ ਮੈਂ ਰੂਸ ਦੀ ਫੌਜ ਵਿੱਚ ਭਰਤੀ ਹੋ ਰਿਹਾ, 45 ਦਿਨਾਂ ਮੈਂ ਟ੍ਰੇਨਿੰਗ 'ਤੇ ਜਾ ਰਿਹਾ, ਤੇ ਤੁਸੀਂ ਉਹਨਾਂ ਨੂੰ ਕੋਈ ਮੈਸੇਜ ਛੱਡ ਕੇ ਮਨਾ ਨਹੀਂ ਕੀਤਾ ਜਾਂ ਕਿਸੇ ਕਿਸਮ ਦਾ ਭਾਈ ਨਾ ਜਾਓ, ਕਿਸੇ ਤਰ੍ਹਾਂ ਦਾ ਆਪਣੇ ਕੋਲ ਹੋ ਜਾਂ ਵਾਪਸ ਆ ਜਾਓ, ਉੱਥੇ ਜੰਗ ਲੱਗ ਗਈ ਆ, ਕੁਛ ਤਰ੍ਹਾਂ ਦੀ ਗੱਲਬਾਤ ਤੁਹਾਡੀ ਹੋਈ ਨਹੀਂ ਉਹਨਾਂ ਨਾਲ?
ਮੈਨੂੰ ਵੋਇਸ ਰਿਕਾਰਡਿੰਗ ਆਈ। ਨਹੀਂ, ਇੰਨਾ ਪਤਾ ਨਹੀਂ ਸੀ ਜੰਗ ਲੱਗੀ ਹੈ। ਜੰਗ ਲੱਗੀ ਦਾ ਪਤਾ ਹੁੰਦਾ ਤਾਂ ਕਦੀ ਆਪਾਂ ਭੇਜਣਾ ਨਹੀਂ ਸੀ। ਅਤੇ ਮੈਨੂੰ ਵੋਇਸ ਰਿਕਾਰਡਿੰਗ 'ਤੇ ਗੱਲ ਆਈ, ਮਨਜੋਤ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਠੀਕ ਵਾਂ ਅਤੇ ਤੂੰ ਜੈਸਲੀਨ ਦਾ ਧਿਆਨ ਰੱਖੀ, ਬਈ ਮੈਂ ਤੈਨੂੰ ਪਹੁੰਚ ਕੇ ਉੱਥੇ ਕੋਲ ਮੈਸੇਜ ਜਾਂ ਤੈਨੂੰ ਪੇਮੈਂਟ ਵਗੈਰਾ ਪੈਸੇ ਵਗੈਰਾ ਪਾਊਂਗਾ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਤੇ ਹੁਣ ਜ਼ਿਆਦਾ ਇੰਨੀ ਮੁਸ਼ਕਿਲ ਹੁੰਦੀ, 4-5 ਮਹੀਨੇ ਹੋ ਗਏ, ਕੋਈ ਮੈਸੇਜ ਨਹੀਂ, ਕੋਈ ਖਰਚਾ ਨਹੀਂ। ਤੁਹਾਨੂੰ ਪਤਾ ਜੋ ਉਹਨਾਂ ਨੇ ਭੇਜਣਾ ਉਹ ਘਰ ਮੈਂ ਵਰਤਣਾ, ਅਤੇ ਮੇਰੇ ਕੋਲ ਇਸ ਟਾਈਮ ਕੁਛ ਵੀ ਨਹੀਂ ਹੈਗਾ ਜਿਹੜਾ ਮੈਂ ਕਿਸੇ ਦੇ ਅੱਗੇ ਹੱਥ ਵੀ ਨਹੀਂ ਅੱਡ ਸਕਦੀ, ਜਾਂ ਹੋਵੇ ਨਾ ਮੈਨੂੰ ਅੱਗੇ ਕੋਈ ਝੱਲਣ ਵਾਲਾ ਹੈਗਾ ਹੈ, ਮੇਰੇ ਪਿੱਛੇ ਮਾਂ ਪਿਓ, ਅੱਗੇ ਮਾਂ ਪਿਓ, ਜਿੰਨਾ ਅੱਗੇ ਮੈਂ ਆਪਣਾ ਹੱਥ ਅੱਡ ਸਕਾਂ।
ਬਿਲਕੁਲ।
ਹਾਂਜੀ।
ਮੈਨੂੰ ਇਹ ਦੱਸੋ ਵੀ ਤੁਸੀਂ ਹੁਣ ਜਿਹੜੇ ਜਿਸ ਘਰ 'ਚ ਅਸੀਂ ਬੈਠੇ ਆ, ਇਹ ਤੁਹਾਡਾ ਸਹੁਰਿਆਂ ਦਾ ਘਰ ਹੈ ਕਿ ਜਾਂ ਤੁਹਾਡੇ ਪੇਕਿਆਂ ਦਾ ਘਰ ਹੈ? ਕਿੰਨਾ ਘਰ ਹੈ ਇਹ ਜਿਹੜਾ?
ਇਹ ਮੇਰੇ ਭਰਾ ਦਾ ਘਰ ਜੋ। ਹਾਂਜੀ, ਮੇਰੇ ਭਰਾ ਦੇ ਘਰੇ ਮੈਂ ਰਹਿੰਦੀ ਹਾਂ।
ਕੌਣ ਕੌਣ ਰਹਿੰਦਾ ਇਸ ਘਰ ਵਿੱਚ?
ਮੇਰਾ ਭਰਾ ਅਤੇ ਮੈਂ।
ਤੁਹਾਡੇ ਮਾਤਾ ਪਿਤਾ?
ਹਾਂ, ਮੰਮੀ ਪਾਪਾ ਨਹੀਂ ਹੈਗੇ, ਬਚਪਨ 'ਚ ਹੀ ਪੂਰੇ ਹੋ ਗਏ ਸੀ।
ਤੁਹਾਡੇ ਸੱਸ ਸਹੁਰਾ ਕੋਈ ਪਰਿਵਾਰ 'ਚ?
ਉਹ ਵੀ ਨਹੀਂ ਹੈਗੇ।
ਕੀ ਲੱਗਦਾ ਜੀ ਨਾ ਤੇ ਮਾਂ ਪਿਓ ਦਾ ਪਿਆਰ ਮਿਲਿਆ, ਨਾ ਸੱਸ ਸਹੁਰੇ ਦਾ ਪਿਆਰ ਮਿਲਿਆ, ਤੁਹਾਡਾ ਪਤੀ ਹੀ ਤੁਹਾਡਾ ਜੀਵਨ ਸਾਥੀ ਸੀ, ਤੁਹਾਡਾ ਸੁੱਖ ਦੁੱਖ 'ਚ ਭਾਈਵਾਲ ਸੀ, ਤੁਹਾਡਾ ਹਰ ਇੱਕ ਰਿਸ਼ਤੇਦਾਰ ਸੀ, ਅੱਜ ਉਹ ਵੀ ਤੁਹਾਡੇ ਕੋਲ ਨਹੀਂ ਹੈਗਾ। ਕੀ ਲੱਗਦਾ ਚੀਜ਼ ਦਾ ਦੁੱਖ ਲੱਗਦਾ ਵੀ ਭਾਈ ਥੋੜ੍ਹੀ ਖਾ ਲੈਂਦੇ, ਸ਼ਾਇਦ ਆਪਣੇ ਕੋਲ ਤੇ ਰਹਿੰਦਾ, ਸਾਡੀ ਅੱਖਾਂ ਸਾਹਮਣੇ ਰਹਿੰਦਾ, ਅੱਜ ਅੱਖਾਂ ਤੋਂ ਓਹਲੇ ਹੋ ਗਿਆ ਵਾ। ਅੱਜ ਤੁਸੀਂ ਫੋਟੋਆਂ ਵੇਖ ਵੇਖ ਰੋ ਰਹੇ ਹੋ, ਅੱਜ ਤੁਸੀਂ ਦਰਵਾਜ਼ਾ ਵੇਖ ਰਹੇ ਹੋ ਵੀ ਕਦੋਂ ਸ਼ਾਇਦ ਜਰਨੈਲ ਦਾ ਫੋਨ ਆਉਂਦਾ ਜਾਂ ਕਦੋਂ ਜਰਨੈਲ ਆਉਂਦਾ, ਦਰਵਾਜ਼ੇ ਵੱਲ ਤੱਕਦੇ ਹੋ। ਕੀ ਲੱਗਦਾ ਇਹ ਚੀਜ਼ ਦਾ ਦੁੱਖ ਵੀ ਲੱਗਦਾ ਚੀਜ਼ ਦਾ?
ਦੁੱਖ ਵੇਖੋ ਕਿੰਨਾ ਲੱਗਦਾ, ਮੇਰੇ ਮਾਂ ਪਿਓ ਹੋਣ, ਮੈਂ ਉਹਨਾਂ ਨਾਲ ਆਪਣੀਆਂ ਗੱਲਾਂ ਕਰਾਂ, ਮੈਂ ਉਹਨਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਾਂ। ਇੱਕ ਮੈਂ ਹੁਣ ਜਿਹਦੇ ਲੜ ਲੱਗੀ, ਮੈਂ ਤੇ ਉਹਨੂੰ ਹੀ ਆਪਣਾ ਹਰ ਇੱਕ ਦੁੱਖ ਦਾ ਦੱਸ ਸਕਦੀ ਹਾਂ। ਤੇ ਮੈਂ ਇਸ ਕਰਕੇ ਤੁਹਾਡੇ ਸਾਰਿਆਂ ਅੱਗੇ ਇੱਕ ਹੱਥ ਜੋੜ ਕੇ ਰਿਕਵੈਸਟ ਕਰਦੀ, ਮੇਰੇ ਹਸਬੈਂਡ ਨੂੰ ਜਿੱਥੇ ਕਿਤੇ ਵੇਖੋ ਜਾਂ ਕੋਈ ਪਰੇਸ਼ਾਨੀ 'ਚ ਹੋ, ਪਲੀਜ਼ ਕਢਵਾ ਦਿਓ ਤੁਸੀਂ, ਕਿਉਂਕਿ ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਕਢਵਾ ਨਹੀਂ ਸਕਦੀ ਉਹਨਾਂ ਨੂੰ। ਮੈਂ ਸਰਕਾਰਾਂ ਅੱਗੇ, ਕੋਈ ਭਗਵੰਤ ਮਾਨ ਜੀ ਦੇ ਅੱਗੇ, ਕੋਈ ਹੋਰ ਵੀ ਜਿਹੜੇ ਹੈਗੇ ਪ੍ਰਧਾਨ ਵਗੈਰਾ ਹੈ ਨਾ, ਕਿਉਂਕਿ ਮੈਂ ਕਿਸੇ ਨੂੰ ਇੰਨਾ ਮੈਂ ਜਾਣਦੀ ਨਹੀਂ ਆ।
ਮੈਨੂੰ ਇਸ ਤੋਂ ਪਹਿਲਾਂ ਤੁਸੀਂ ਇਸ ਸੰਬੰਧ 'ਚ ਕਿਸੇ ਅਧਿਕਾਰੀ ਨਾਲ, ਕਿਸੇ ਮੰਤਰੀ ਨਾਲ ਰਾਬਤਾ ਕੀਤਾ ਵੀ ਮੇਰਾ ਪਤੀ ਫਸ ਗਿਆ ਵਾ, ਉਸ ਤੋਂ ਬਾਅਦ ਅੱਜ ਇੰਨੇ ਦਿਨ ਹੋ ਗਏ ਨੇ, ਨਾ ਫੋਨ ਆਇਆ ਨਾ ਕਿਸੇ ਦਾ ਮੈਸੇਜ ਆਇਆ ਵਾ, ਕਿਸੇ ਕਿਸਮ ਕਿਸੇ ਨੂੰ ਮਿਲਣ ਦੀ ਤੁਸੀਂ ਕੋਸ਼ਿਸ਼ ਕੀਤੀ ਕਿਸੇ ਅਧਿਕਾਰੀ ਨੂੰ?
ਨਹੀਂ, ਮੇਰਾ ਬੱਚਾ ਛੋਟਾ ਜਿਹਾ ਨਾ, ਮੈਂ ਕਿੱਥੇ ਜਾਊਂਗੀ? ਮੈਂ ਇਸ ਕਰਕੇ ਤੁਹਾਡਾ ਹੀ ਸਹਾਰਾ ਲਿੱਤਾ ਬਈ ਤੁਹਾਡੇ ਤੱਕ ਨਾ ਮੇਰੀ ਗੱਲ ਪਹੁੰਚਾਈ ਜਾਵੇ, ਕੋਈ ਵੀਰ ਭਰਾ ਮੇਰੇ ਅੱਗੇ ਆਣ ਕੇ ਮੇਰੀ ਮਦਦ ਕਰ ਸਕੇ ਬਈ ਹਾਂ ਬਈ ਅਸੀਂ ਤੇਰੇ ਨਾਲ ਖਲੋਨੇ ਹਾਂ। ਮੈਂ ਕਿਤੇ ਨਹੀਂ ਜਾ ਸਕਦੀ, ਤੁਸੀਂ ਦੇਖ ਹੀ ਸਕਦੇ ਮੇਰਾ ਬੱਚਾ ਛੋਟਾ ਜਿਹਾ ਵਾ।
ਬਿਲਕੁਲ ਜੀ, ਤੁਸੀਂ ਦੇਖਿਆ ਭੈਣ ਨੇ ਆਪਣੇ ਪਤੀ ਨੂੰ ਭੇਜਿਆ ਸੀ ਵਿਦੇਸ਼ ਦੀ ਧਰਤੀ ਤੇ, ਸੁਪਨੇ ਬਹੁਤ ਦੇਖੇ ਸੀ ਵੀ ਘਰ ਦੀ ਗਰੀਬੀ ਦੂਰ ਹੋ ਜਾਊਗਾ, ਘਰ ਬਚ ਜਾਊਗਾ। ਜਿਸ ਘਰ ਵਿੱਚ ਅਸੀਂ ਬੈਠੇ ਆ ਇਹ ਆਪਣਾ ਘਰ ਨਹੀਂ ਭੈਣ ਦਾ, ਇਹ ਪੇਕਿਆਂ ਦਾ ਘਰ ਆ, ਭਰਾ ਦਾ ਘਰ ਆ। ਨਾ ਤੇ ਭੈਣ ਦੇ ਸਹੁਰੇ ਨੇ ਕਿਉਂਕਿ ਨਾ ਹੀ ਭੈਣ ਦੇ ਪੇਕੇ ਨੇ, ਕਿਉਂਕਿ ਮਾਂ ਪਿਓ ਇੱਥੇ ਹੈ ਨਹੀਂ ਆ, ਨਾ ਹੀ ਉਹ ਮਾਂ ਪਿਓ ਨੇ। ਬਸ ਇੱਕ ਸਹਾਰਾ ਸੀ ਪਤੀ ਦਾ, ਉਹ ਵੀ ਜਿਹੜਾ ਵਾ ਵਿਦੇਸ਼ ਦੀ ਧਰਤੀ 'ਤੇ ਗਿਆ ਸੀ ਵਧੀਆ ਭਵਿੱਖ ਵਾਸਤੇ। ਸੋਚਿਆ ਸੀ ਵੀ ਬੱਚੇ ਦੀ ਪੜ੍ਹਾਈ, ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਵਧੀਆ ਹੋ ਜਾਊਗਾ। ਉੱਥੇ ਜਾ ਕੇ ਕੁਕਿੰਗ ਦਾ ਕੰਮ ਵੀ ਕਰਨ ਲੱਗ ਪਿਆ ਸੀ, ਵਧੀਆ ਪੈਸੇ ਕਮਾਉਣ ਲੱਗ ਪਿਆ ਸੀ, ਘਰਦਿਆਂ ਨਾਲ ਗੱਲਬਾਤ ਵੀ ਹੁੰਦੀ ਸੀ। ਪਰ ਪਤਾ ਨਹੀਂ ਕਿੱਥੋਂ ਮਨ 'ਚ ਵਿਚਾਰ ਆਇਆ ਉੱਥੇ ਰੂਸ ਦੀ ਫੌਜ 'ਚ ਭਰਤੀ ਹੋਇਆ ਜਾਵੇ ਅਤੇ ਵਧੀਆ ਜਿਹੜਾ ਹੋਰ ਪੈਸੇ ਮਿਲਣਗੇ, ਸ਼ਾਇਦ ਲਾਲਚ ਕਰਕੇ ਗੱਲਬਾਤ ਹੋ ਗਈ। ਔਰ ਉਸ ਤੋਂ ਬਾਅਦ ਜਿਹੜਾ ਇੱਕ ਮੈਸੇਜ ਛੱਡਦਾ ਆਪਣੀ ਪਤਨੀ ਨੂੰ ਵੀ ਮੈਂ 45 ਦਿਨ ਟ੍ਰੇਨਿੰਗ 'ਤੇ ਜਾ ਰਿਹਾ ਅਤੇ ਉਸ ਤੋਂ ਬਾਅਦ ਆ ਕੇ ਤੁਹਾਡੇ ਨਾਲ ਗੱਲਬਾਤ ਕਰੂੰਗਾ। ਪਰ ਉਹ 45 ਦਿਨ ਹੀ ਲੰਮੇ ਜਾਂ ਲੰਮੇ ਹੋ ਗਏ, ਉਸ ਤੋਂ ਬਾਅਦ ਨਾ ਕਿ ਜਰਨੈਲ ਦਾ ਕੋਈ ਫੋਨ ਆਇਆ, ਨਾ ਕੋਈ ਮੈਸੇਜ ਆਇਆ ਅਤੇ ਉਸ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਆ। ਮੈਨੂੰ ਦੱਸੋ ਭੈਣ ਜੀ, ਬੱਚੀ ਫਿਰ ਕਿੰਨੀ ਕੁ ਜਿੱਦ ਕਰਦੀ ਆਪਣੇ ਪਾਪਾ ਵਾਸਤੇ, ਕਿੰਨੇ ਕੁ ਤੁਹਾਨੂੰ ਉਹ ਕਹਿੰਦੀ ਪਾਪਾ ਨਾਲ ਗੱਲ ਕਰਾਓ ਫੋਨ 'ਤੇ, ਜਾਂ ਪਾਪਾ ਦੀ ਫੋਟੋ ਵੇਖ ਕੇ ਜਾਂ ਕਦੇ ਜਾਂ ਪਰੇ ਲੰਘਦਾ, ਕਿੰਨੀ ਕੁ ਯਾਦ ਕਰਦੀ ਬੱਚੀ?
ਬਸ ਇਹਨੂੰ ਮੈਂ ਕਹਿੰਦੀ ਹੁੰਦੀ ਨਾ, ਪਾਪਾ ਬਾਹਰ ਗਏ, ਜਦੋਂ ਵੀ ਕੋਈ ਐਰੋਪਲੇਨ ਲੰਘਣਾ ਜਾਂ ਕੁਛ, ਇਹਨੇ ਕਹਿਣਾ ਪਾਪਾ ਆ ਗਏ, ਪਾਪਾ ਪਾਪਾ, ਇਹਨੇ ਆਵਾਜ਼ਾਂ ਮਾਰਨੀਆਂ। ਬਾਕੀ ਇਹਨੂੰ ਇੰਨਾ ਪਤਾ ਤੇ ਨਹੀਂ, ਛੋਟੀ ਹੈ ਇਹ। ਹਾਂਜੀ।
ਤੇ ਮੈਨੂੰ ਦੱਸੋ ਵੀ ਜਿਵੇਂ ਅਸੀਂ ਦੇਖਿਆ ਤੁਹਾਡਾ ਭਰਾ ਵੀ ਵਿਚਾਰਾ ਕੰਮ ਪ੍ਰਾਈਵੇਟ ਕੰਮ ਕਰਦਾ ਵਾ, ਕੀ ਲੱਗਦਾ ਨਹੀਂ ਜ਼ਿੰਮੇਵਾਰੀ ਆ ਉਹਦੇ ਮੋਢਿਆਂ 'ਤੇ ਪੈ ਗਈ ਤੁਹਾਡੀ ਵੀ, ਬੱਚੀ ਦੀ ਵੀ, ਸਾਰਿਆਂ ਦੀ ਵਿਚਾਰਿਆਂ ਦੀ?
ਮੇਰਾ ਭਰਾ ਵੀ ਛੋਟਾ ਜਿਹਾ ਵਾ, ਕਿਉਂਕਿ ਉਹਨੂੰ ਤਾਂ ਮੈਂ ਖੁਦ ਪਾਲਿਆ, ਨਿਆਣਾ ਜਿਹਾ ਵਾ, ਉਹ ਮੇਰੇ ਵਿਚਾਰੇ ਨੇ ਕਿੱਥੋਂ ਮਦਦ ਕਰ ਦੇਣੀ। ਮੈਂ ਇਸ ਕਰਕੇ ਹੀ ਸਾਰਿਆਂ ਅੱਗੇ ਕਹਿੰਦੀ ਮੇਰੇ ਨਾਲ ਖੜ੍ਹੇ ਹੋਵੋ, ਕੋਈ ਭੈਣ ਭਰਾ ਕੋਈ ਪਲੀਜ਼, ਕਿਉਂਕਿ ਮੈਂ ਕੋਈ ਇੱਥੇ ਪੈਸਿਆਂ ਦੀ ਮੰਗ ਨਹੀਂ ਰੱਖਣ ਦੀ, ਕੋਈ ਰਾਸ਼ਨ ਦੀ ਮੰਗ ਨਹੀਂ ਰੱਖਣ ਦੀ। ਮੈਂ ਇਹੋ ਗੱਲ ਕਹਿੰਦੀ, ਜਿੱਥੇ ਵੀ ਹੈਗੇ ਕੋਈ ਸਰਕਾਰ, ਉਹ ਜਿੱਥੇ ਗਏ ਰੂਸ ਦੀ ਸਰਕਾਰ, ਉਹ ਜੇ ਉਹ ਵੀ ਸੁਣਦੇ ਆ ਪਲੀਜ਼ ਬਈ ਉਹਨਾਂ ਨੂੰ ਕਢਵਾਇਆ ਜਾਵੇ, ਉਹਨਾਂ ਨੂੰ ਇੱਥੇ ਵਾਪਸ ਇੰਡੀਆ ਭੇਜਿਆ ਜਾਵੇ, ਕਿਉਂਕਿ ਇਕੱਲੇ ਮੇਰੇ ਹਸਬੈਂਡ ਨਹੀਂ ਆ, ਕਾਫੀ ਘਰਾਂ ਦੇ ਗਏ ਹੋਏ ਮੈਂਬਰ। ਕਿਸੇ ਦਾ ਕੋਈ ਬੱਚਾ ਗਿਆ ਹੋਇਆ, ਕਿਸੇ ਦਾ ਕੋਈ ਹਸਬੈਂਡ ਗਿਆ ਹੋਇਆ, ਕਿਸੇ ਦਾ ਕੋਈ, ਮਤਲਬ ਸਾਰਿਆਂ ਦੇ ਵੱਖਰੇ ਵੱਖਰੇ ਭਰਾ ਗਿਆ ਕਿਸੇ ਦਾ, ਸਾਰੇ ਲੋਕ ਹੀ ਬੜੇ ਪਰੇਸ਼ਾਨ ਵਾ। ਪਰ ਉਹਨਾਂ ਨੂੰ ਤੇ ਪਿੱਛੇ ਪਰਿਵਾਰ ਵੀ ਉਹਨਾਂ ਕੋਲ ਹੈਗੇ, ਮੇਰੇ ਕੋਲ ਤੇ ਕੁਛ ਵੀ ਨਹੀਂ ਹੈਗਾ, ਮੈਂ ਕਿੱਥੇ ਜਾ ਕੇ ਬਹੂੰਗੀ, ਤੁਸੀਂ ਦੱਸੋ।
ਕੀ ਲੱਗਦਾ ਨਹੀਂ ਭੈਣ ਜੀ, ਤੁਸੀਂ ਪਹਿਲੋਂ ਹੀ ਮਨ 'ਚ ਵਿਚਾਰ ਨਹੀਂ ਸੀ ਵੀ ਜੇ ਇਹ ਵੀ ਵਿਦੇਸ਼ ਚੱਲ ਜਾਣਗੇ ਤੇ ਮੈਂ ਤਾਂ ਇਕੱਲਿਆਂ ਪੈ ਜਾਊਂਗੀ? ਤੁਸੀਂ ਉਦੋਂ ਮਨਾ ਨਹੀਂ ਕੀਤਾ, ਭਾਈ ਇੱਥੇ ਕਰ ਲਓ ਕੰਮ, ਥੋੜ੍ਹਾ ਖਾ ਲਓ, ਪਰ ਮੇਰੇ ਲਾਗੇ ਰਹੋ, ਮੈਨੂੰ ਵੀ ਪਤਾ ਹੋਊਗਾ ਕਿ ਸੁੱਖ ਦੁੱਖ 'ਚ ਅਸੀਂ ਦੂਜੇ ਦੇ ਭਾਈਵਾਲ ਆ। ਅੱਜ ਤਾਂ ਰੱਬ ਨਾ ਕਰੇ ਤੁਹਾਨੂੰ ਮੁਸ਼ਕਲ ਆ ਜਾਂਦੀ ਆ, ਭਾਈ ਸਾਹਿਬ ਇੱਥੇ ਹੈ ਨਹੀਂ ਹੈ, ਜੇਕਰ ਉਹਨਾਂ ਮੁਸ਼ਕਲ ਆ ਜਾਂਦੀ ਹੈ, ਤੁਸੀਂ ਨਹੀਂ ਉਹਨਾਂ ਕੋਲ ਹੈਗੇ। ਕੀ ਲੱਗਦਾ ਨਹੀਂ ਇਹ ਚੀਜ਼ਾਂ ਦਾ ਤੁਸੀਂ ਇਹਨਾਂ ਨੂੰ ਮਨਾ ਕੀਤਾ ਨਹੀਂ, ਭਾਈ ਇੱਥੇ ਰਹੋ, ਥੋੜ੍ਹੀ ਖਾ ਲਓ, ਪਰ ਸਾਡੇ ਸਾਹਮਣੇ ਤਾਂ ਰਹੋ ਕਮ ਸੇ ਕਮ?
ਨਹੀਂ, ਪਤਾ ਕੀ ਚੱਕਰ, ਬੱਚੇ ਨੂੰ ਜੇ ਵਧੀਆ ਭਵਿੱਖ ਦੇਣਾ ਵਾ ਤੇ ਅਸੀਂ ਵਧੀਆ ਭਵਿੱਖ ਲਈ ਆਪਾਂ ਉਹਨਾਂ ਨੂੰ ਆਪਣੇ ਤੋਂ ਦੂਰ ਕੀਤਾ ਹੋਇਆ ਬਈ ਨਹੀਂ ਚਲੋ ਸਾਡੀ ਵਧੀਆ ਫਿਊਚਰ ਬਣੂਗਾ। ਤੇ ਉਹ ਵੀ ਕਹਿੰਦੇ ਸੀ ਬਈ ਮੈਂ ਸਾਲ 2 ਸਾਲ ਲਾ ਕੇ ਮੈਂ ਵਾਪਸ ਆਊਂਗਾ। ਤੇ ਹੁਣ ਵੇਖੋ 1.5 ਸਾਲ ਤੇ ਇੱਕ ਹਿਸਾਬ ਦਾ ਹੋ ਹੀ ਚੱਲਾ ਵਾ। ਤੇ ਮਗਰ ਕਹਿੰਦੇ 2-3 ਮਹੀਨਿਆਂ ਨੂੰ ਮੈਂ ਵਾਪਸ ਆਊਂਗਾ, ਬਈ ਮੈਂ ਮਿਲ ਕੇ ਜਾਊਂਗਾ, ਦੁਬਾਰਾ ਰਿਪੀਟ ਜਾਊਂਗਾ। ਹਾਂਜੀ।
ਠੀਕ ਹੈ ਜੀ। ਬਿਲਕੁਲ ਜੀ, ਤੁਸੀਂ ਦੇਖਿਆ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜਾ ਜਰਨੈਲ ਦੀ ਪਤਨੀ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ ਅਤੇ ਆਪਣੇ ਪਤੀ ਨੂੰ ਆਵਾਜ਼ਾਂ ਮਾਰ ਰਹੀ ਹੈ ਵੀ ਉਹ ਵਾਪਸ ਆ ਜਾਏ, ਕਿਉਂਕਿ ਜਿਸ ਤਰ੍ਹਾਂ ਰੂਸ ਦੀ ਯੂਕਰੇਨ ਦੀ ਲੜਾਈ ਲੱਗੀ ਆ, ਜੰਗ ਲੱਗੀ ਆ ਅਤੇ ਬੜੇ ਮਨ 'ਚ ਵਿਚਾਰ ਆਉਂਦੇ ਨੇ ਇਸ ਚੀਜ਼ ਨੂੰ ਲੈ ਕੇ ਵੀ ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਹੋਣਗੇ, ਕਿਸ ਤਰ੍ਹਾਂ ਦੀ ਜਿਹੜੀ ਜ਼ਿੰਦਗੀ ਬਤੀਤ ਕਰਦੇ ਹੋਣਗੇ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਾਂ ਕਿ ਜਰਨੈਲ ਇਸ ਵੀਡੀਓ ਨੂੰ ਦੇਖਦਾ ਹੋਵੇ, ਇੱਕ ਵਾਰੀ ਜਰਨੈਲ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਪਲੀਜ਼ ਜੇ ਉਹ ਮੇਰੀ ਵੀਡੀਓ ਦੇਖਦੇ ਆ ਤੇ ਘਰੇ ਫੋਨ ਕਰਨ, ਮੈਸੇਜ ਕਰਨ, ਕਿਉਂਕਿ ਪਿੱਛੇ ਪਰਿਵਾਰ ਵੀ ਬਹੁਤ ਪਰੇਸ਼ਾਨ ਹੋਣ ਡਿਆ ਵਾ। ਉਹਨਾਂ ਦੇ ਸਿਸਟਰ ਵੀ ਆ, ਉਹਨਾਂ ਦੇ ਸਿਸਟਰ ਵੀ ਪਰੇਸ਼ਾਨ ਹੁੰਦੇ ਆ। ਤੇ ਤੁਸੀਂ ਸੋਚ ਲਓ ਮੇਰੇ ਨਾਲੋਂ ਖੁਦ ਬਈ ਤੁਸੀਂ ਮੈਨੂੰ ਦੇਖ ਹੀ ਲਿੱਤਾ, ਮੇਰੇ ਤੋਂ ਇਲਾਵਾ ਹੋਰ ਕਿੰਨੇ ਪਰੇਸ਼ਾਨ ਹੋਣਾ।
ਬਿਲਕੁਲ।
ਕਿਉਂਕਿ ਉਹਦੇ ਲਈ ਵੀ ਮੈਂ ਹੀ ਆ, ਉਹਦਾ ਵੀ ਮਾਂ ਪਿਓ ਨਹੀਂ ਹੈਗਾ, ਉਹਦੇ ਲਈ ਵੀ ਮੈਂ ਹੀ ਆ ਸਭ ਕੁਛ। ਇੱਕ ਹਮਸਫਰ ਲਈ ਮੈਂ ਉਹਦੇ ਲਈ ਆ ਤੇ ਉਹ ਮੇਰੇ ਲਈ ਆ।
ਬਿਲਕੁਲ।
ਹਾਂਜੀ।
ਮੈਨੂੰ ਦੱਸੋ ਵੀ ਜਦੋਂ ਨਹੀਂ ਸੀ ਇੱਥੋਂ ਗਏ ਉਦੋਂ ਕੀ ਕੀ ਸੁਪਨੇ ਦੇਖੇ ਸੀ ਤੁਸੀਂ ਬਹਿ ਕੇ ਦੋਵਾਂ ਜੀਆਂ ਨੇ, ਕੀ ਗੱਲਾਂ ਆਪਸ 'ਚ ਕਰਦੇ ਹੁੰਦੇ ਸੀ? ਇੱਕ ਵਾਰੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਹਰ ਇੱਕ ਦਾ ਸੋਹਣਾ ਭਵਿੱਖ ਵਾਸਤੇ ਹਰ ਕੋਈ ਸੋਚਦਾ ਅੱਗੇ ਵਾਸਤੇ। ਤੁਸੀਂ ਕੀ ਕੀ ਸੋਚਿਆ ਸੀ, ਕੀ ਕੀ ਗੱਲਾਂ ਕਰਦੇ ਹੁੰਦੇ ਸੀ ਆਪਸ 'ਚ?
ਆਪਸ 'ਚ ਬਸ ਇਹੋ ਕਰਦੇ ਨੇ ਬਈ ਆਪਣਾ ਵਧੀਆ ਫਿਊਚਰ ਬਣਾਵਾਂਗੇ ਆਪਾਂ, ਆਪਣਾ ਸੋਹਣਾ ਘਰ ਬਣਾਵਾਂਗੇ, ਬੱਚੇ ਨੂੰ ਵਧੀਆ ਸਟੱਡੀ ਦੇਵਾਂਗੇ।
ਭਾਈ ਕਰ ਦਿਓ।
ਹਾਂਜੀ।
ਤੇ ਹੁਣ ਬੱਚੀ ਕਿੰਨਾ ਕੁ ਯਾਦ ਕਰਦੀ ਆ ਜਾਂ ਤੁਸੀਂ ਕਿੰਨਾ ਕੁ ਉਹ ਗੱਲਾਂ ਯਾਦ ਕਰਦੇ ਹੋ ਵੀ ਨਾ ਤੇ ਸੁਪਨੇ ਪੂਰੇ ਹੋਏ ਨੇ, ਨਾ ਹੀ ਉਹ ਚੀਜ਼ਾਂ ਜਿਹੜੀਆਂ ਹੋਈਆਂ ਨੇ ਜਿਹੜਾ ਸੋਚਿਆ ਸੀ ਜ਼ਿੰਦਗੀ 'ਚ?
ਮੈਂ ਸੁਪਨੇ ਕੀ, ਮੈਂ ਤੇ ਦਿਹਾੜੀ 'ਚ ਬੇਟੀ 10 ਵਾਰੀ ਰੋ ਲੈਂਦੀ ਜੇ ਬਈ ਮੇਰੇ ਬਸ ਉਹ ਠੀਕ ਹੋਣ, ਮੈਨੂੰ ਇੱਕ ਵਾਰੀ ਫੋਨ ਆ ਜਾਏ, ਮੈਸੇਜ ਆ ਜਾਣ। ਬਈ ਮੈਂ ਸੁਪਨੇ ਕੀ ਵੇਖਣੇ, ਮੈਨੂੰ ਸੁਪਨੇ ਤੇ ਅੱਗੇ ਦਿਖਣ ਹੀ ਨਹੀਂ ਦੇ ਕੋਈ। ਸੁਪਨੇ ਤੇ ਮੈਂ ਤਦ ਸਜਾਊਂਗੀ ਨਾ ਜੇ ਮੈਨੂੰ ਕੁਛ ਅੱਗੇ ਦਿਖਣ ਦਿਆ ਹੋਵੇ।
ਮੈਨੂੰ ਦੱਸੋ ਵੀ ਪਰਮਾਤਮਾ ਅਗਾੜੀ ਕਿੰਨੀ ਕੁ ਅਰਦਾਸ ਕਰਦੇ ਹੋ, ਕਿੰਨੀ ਕੁ ਬੇਨਤੀ ਕਰਦੇ ਹੋ ਰੱਬ ਨੂੰ, ਕਿੰਨਾ ਕੁ ਧਿਆਉਂਦੇ ਹੋ ਵੀ ਭਾਈ ਮੇਰਾ ਪਤੀ ਵਾਪਸ ਆ ਜਾਏ, ਸਹੀ ਸਲਾਮਤ ਘਰੇ ਵਾਪਸ ਆ ਜਾਏ, ਆਪਣੇ ਪਰਿਵਾਰ 'ਚ ਵਾਪਸ ਆ ਜਾਏ, ਕਿੰਨਾ ਕੁ ਰੱਬ ਨੂੰ ਯਾਦ ਕਰਦੇ?
ਮੈਂ ਤੇ ਕੋਈ ਦਰ ਨਹੀਂ ਛੱਡਣ ਦੀ ਜੋ, ਕੋਈ ਦਰ ਨਹੀਂ। ਮੈਂ ਹਰ ਦਰ 'ਤੇ ਜਾ ਕੇ ਅਰਦਾਸਾਂ ਕਰਨ ਦੀ ਬਈ ਬਾਬਾ ਦੀਪ ਸਿੰਘ ਜੀ, ਮੈਂ ਉਹਨਾਂ ਦੇ ਦਰ 'ਤੇ ਜਾਂਦੀ ਬਈ ਬਾਬਾ ਜੀ ਤੁਹਾਡੇ ਸਿਰ 'ਤੇ ਮੈਂ ਵੱਸਦੀ ਜੋ, ਉਹ ਜਿੱਥੇ ਵੀ ਹੈਗੇ ਆ ਪਲੀਜ਼ ਤੰਦਰੁਸਤ ਹੋਣ ਜਿੱਥੇ ਵੀ ਹੈਗੇ ਉਹ।
ਮੈਨੂੰ ਇਸ ਵੀ ਉਹਨਾਂ ਦੀ ਆਵਾਜ਼ ਸੁਣੀ ਨੂੰ ਅੱਜ ਕਈ ਮਹੀਨੇ ਹੋ ਗਏ ਨੇ, ਉਹਨਾਂ ਦੀ ਵਾਇਸ ਰਿਕਾਰਡਿੰਗ ਤੁਹਾਡੇ ਕੋਲ ਪਈ ਆ, ਉਹ ਸੁਣ ਸੁਣ ਕੇ ਫਿਰ ਮਨ ਨੂੰ ਤਸੱਲੀ ਹੁੰਦੀ ਆ। ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ ਕੋਈ ਵਾਇਸ ਰਿਕਾਰਡਿੰਗ ਜਿਹੜੀ ਪਈ ਭੇਜੀ ਉਹਨਾਂ ਨੇ ਤੁਹਾਨੂੰ ਆਪਣੇ ਫੋਨ 'ਚ। ਬਿਲਕੁਲ ਤੁਸੀਂ ਦੇਖਿਆ ਜਰਨੈਲ ਦੀ ਪਤਨੀ ਰੋ ਰੋ ਕੇ ਆਪਣੇ ਪਤੀ ਨੂੰ ਯਾਦ ਤੇ ਕਰ ਰਹੀ ਆ ਅਤੇ ਉਸ ਦੀ ਆਵਾਜ਼ ਸੁਣਨ ਨੂੰ ਜਿਹੜੀ ਆ ਤਰਸ ਰਹੀ ਆ, ਕਿਉਂਕਿ ਕਈ ਮਹੀਨੇ ਹੋ ਗਏ ਨੇ ਆਪਣੇ ਪਤੀ ਨੇ ਗੱਲ ਕੀਤਿਆਂ, ਪਰ ਉਹਦੀ ਜਿਹੜਾ ਇੱਕ ਲਾਸਟ ਮੈਸੇਜ ਜਿਹੜਾ ਆਉਂਦਾ ਵੀ ਮੈਂ ਰੂਸ ਦੀ ਫੌਜ 'ਚ ਭਰਤੀ ਹੋ ਰਿਹਾ, 45 ਦਿਨਾਂ ਦੀ ਮੈਂ ਟ੍ਰੇਨਿੰਗ 'ਤੇ ਜਾ ਰਿਹਾ, ਉਹ ਮੈਸੇਜ ਜਿਹੜਾ ਬਸ ਯਾਦ ਰੱਖਦੀ ਆ। ਅੱਜ ਵੀ ਜਿਹੜਾ ਸੁਨੇਹਾ ਮੈਸੇਜ ਯਾਦ ਕਰ ਕਰ ਕਿਤੇ ਰੋ ਰਹੀ ਆ ਅਤੇ ਤੁਹਾਨੂੰ ਆਵਾਜ਼ ਵੀ ਉਹ ਜ਼ਰੂਰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਮੈਸੇਜ ਲਾਸਟ ਜਿਹੜਾ ਕੀਤਾ ਸੀ ਜਰਨੈਲ ਜੀ ਨੇ ਆਪਣੀ ਪਤਨੀ ਨੂੰ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਮੈਸੇਜ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਮੈਸੇਜ ਸੁਣੋਗੇ ਤੁਹਾਡਾ ਵੀ ਕਿਤੇ ਭਾਵੁਕ ਹੋ ਜਾਓਗੇ, ਤੁਹਾਡਾ ਵੀ ਕਿਤੇ ਮਨ ਜਿਹੜਾ ਅੰਦਰੋਂ ਵਲੂੰਧਰ ਜਾਵੇਗਾ ਵੀ ਕਿਸ ਤਰ੍ਹਾਂ ਬੰਦਾ ਰੋਜੀ ਰੋਟੀ ਖਾਤਰ ਵਿਦੇਸ਼ਾਂ ਦੀ ਧਰਤੀ 'ਤੇ ਜਾਂਦਾ ਵਧੀਆ ਭਵਿੱਖ ਵਾਸਤੇ, ਪਰ ਉਹਨੂੰ ਕੀ ਪਤਾ ਹੁੰਦਾ ਵੀ ਉੱਥੇ ਦਾ ਵਧੀਆ ਭਵਿੱਖ ਬਣਦਾ ਨਹੀਂ ਬਣਦਾ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ। ਇੱਥੇ ਪਰਿਵਾਰ ਮੁਸ਼ਕਲਾਂ ਵਿੱਚ ਆ, ਇੱਥੇ ਪਰਿਵਾਰ ਰੋਂਦਾ, ਉੱਥੇ ਉਹ ਨੌਜਵਾਨ ਆਪਣੇ ਕਿਹੜੇ ਹਾਲਾਤਾਂ 'ਚ ਨਾ ਕਿਸੇ ਨੂੰ ਦੱਸ ਸਕਦਾ ਹੋਊਗਾ, ਬੜੀਆਂ ਮੁਸ਼ਕਲਾਂ 'ਚ ਉਹ ਪਰਿਵਾਰ ਜਿਹੜਾ ਉੱਥੇ ਸਾਹਮਣਾ ਕਰਨਾ ਹੋਊਗਾ। ਪਰ ਹਰ ਕੋਈ ਮਜਬੂਰੀ ਹੁੰਦੀ ਹੈ ਹਰ ਕਿਸੇ ਦੀ, ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਮਜਬੂਰੀ ਕਰਕੇ ਬੰਦਾ ਜਾਂਦਾ ਵੀ ਸ਼ਾਇਦ ਰੋਜੀ ਰੋਟੀ ਵਧੀਆ ਕਮਾ ਲਾਂਗੇ ਉੱਥੇ ਜਾ ਕੇ। ਹਾਂਜੀ ਭੈਣ ਜੀ।
ਮੈਂ ਹੋਰ ਸੁਣਾ, ਮੈਂ ਕੁੜੀ ਦਾ ਧਿਆਨ ਧਿਊਨ ਰੱਖੀ, ਠੀਕ ਹੈ ਨਾ? ਸਭ ਠੀਕ ਹੈ ਨਾ? ਉਹ ਟੈਨਸ਼ਨ ਲੈਣ ਦੀ ਲੋੜ ਨਹੀਂ ਕੋਈ ਹੈਗੀ।
ਬਿਲਕੁਲ ਜੀ, ਤੁਸੀਂ ਦੇਖਿਆ ਰਿਕਾਰਡਿੰਗਾਂ ਜਿਹੜੀਆਂ ਵਾਇਸ ਨੇ ਉਹ ਸਾਂਭੀਆਂ ਨੇ ਧਰਮ ਪਤਨੀ ਨੇ, ਅੱਜ ਵੀ ਕਿਤੇ ਯਾਦ ਕਰਕੇ, ਅੱਜ ਵੀ ਸੁਣ ਸੁਣ ਕੇ ਕਿਤੇ ਹੰਝੂ ਜ਼ਰੂਰ ਆਉਂਦੇ ਨੇ। ਹੋਰ ਕੀ ਕੀ ਭੈਣ ਜੀ ਵਾਇਸ ਰਿਕਾਰਡਿੰਗਾਂ ਭੇਜੀਆਂ ਪਤੀ ਤੁਹਾਡੇ ਨਾਲ, ਹੋਰ ਕੀ ਗੱਲਾਂ?
ਮੰਮੀ ਜੀ, ਮੰਮੀ।
ਸਾਲ ਬਾਅਦ ਇੱਥੋਂ ਦੀ ਪੀਆਰ ਮਿਲਣੀ, ਪਾਸਪੋਰਟ।
ਉਹਨਾਂ ਨੇ ਆ ਵੇਖੋ ਲਾਲਚ ਦਿੱਤਾ ਨਾ ਬਈ ਸਾਲ ਬਾਅਦ ਤੋਂ ਪੀਆਰ ਮਿਲ ਜਾਣੀ ਆ।
ਅੱਛਾ।
ਬਈ
ਪਾਸਪੋਰਟ ਹੀ ਮਿਲ ਜਾਣਾ, ਸਿਟੀਜ਼ਨਸ਼ਿਪ ਮਿਲ ਜਾਣੀ ਇੱਥੇ।
ਬੇਟਾ
ਨੌਕਰੀ ਆ, ਪਾਸਪੋਰਟ ਮਿਲ ਜਾਣਾ, ਬਾਅਦ ਚ ਕਰਨੀ ਹੋਵੇ ਤੇ ਫੇਰ ਹੀ ਕਰ ਸਕਦੇ ਆ। ਠੀਕ ਹੈ ਨਾ?
ਬਈ ਉਹਨਾਂ ਨੇ ਲਾਲਚ ਵਿੱਚ ਲੈ ਕੇ ਨਾ, ਬਈ ਉਹਨਾਂ ਨੇ ਲਾਲਚ ਵਿੱਚ ਲਿੱਤਾ ਵਾ।
ਸਾਲ ਬਾਅਦ ਪੀਆਰ ਹੋ ਜਾਊਗੀ।
ਹਾਂਜੀ, ਸਾਲ ਬਾਅਦ ਤੋਂ ਪੀਆਰ ਹੋ ਜੂਗੀ, ਤੁਹਾਨੂੰ ਇੰਨੇ ਪੈਸੇ ਮਿਲਣਗੇ। ਕੋਈ ਪੈਸਾ ਵਗੈਰਾ ਨਹੀਂ ਮਿਲਿਆ, ਉਹ ਮਤਲਬ ਉਲਟਾ ਲੱਗਦਾ ਉਹਨਾਂ ਨੇ ਜਿਹੜੇ ਇਹਨਾਂ ਵਿਚਾਰਿਆਂ ਨੇ ਕਮਾਏ ਆ।
ਕੀ ਲੱਗਦਾ ਨਹੀਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ, ਜਿਹੜੇ ਇਕੱਲਾ ਜਰਨੈਲ ਨਹੀਂ ਆ, ਹੋਰ ਜਰਨੈਲ ਵਰਗੇ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਨੇ, ਕਿੰਨੇ ਕੁ ਭੈਣਾਂ ਦੇ ਭਰਾ ਨੇ, ਕਿੰਨੇ ਕੁ ਪਤਨੀਆਂ ਦੇ ਘਰ ਵਾਲੇ ਨੇ, ਜਿਹੜੇ ਇਸੇ ਤਰ੍ਹਾਂ ਲਾਲਚ ਫਸਾ ਕੇ ਇਹਨਾਂ ਨੂੰ ਫੌਜ ਦੇ ਪਾਸੇ ਜਿਹੜਾ ਭੇਜ ਦਿੰਦੇ ਨੇ ਇਹਨਾਂ ਨੂੰ?
ਹਾਂਜੀ ਹਾਂਜੀ, ਲਾਲਚੀ ਦਿੰਦੇ ਆ। ਵੇਖੋ ਹੁਣ ਮੈਂ ਤੇ ਤੁਹਾਡੇ ਸਾਹਮਣੇ ਆ ਗਈ, ਕਈ ਪਰਿਵਾਰ ਇੱਦਾਂ ਦੇ ਜਿਹੜੇ ਸਾਹਮਣੇ ਨਹੀਂ ਆਉਂਦੇ ਪਏ ਤੇ ਬਹੁਤ ਜਾਣੇ ਪਰੇਸ਼ਾਨ ਵਾ। ਇੱਕ ਬਾਹਰ ਦਾ ਮਤਲਬ ਜਿਹੜੇ ਮੇਰੇ ਨਾਲ ਜੁੜੇ ਹੋਏ ਆ 60 ਜਾਣੇ, ਤੇ ਤੁਸੀਂ ਸੋਚੋ 60 ਜਾਣਿਆਂ ਦਾ ਇੱਕ ਇੱਕ ਮੈਂਬਰ ਵਾ ਉੱਥੇ ਫਸਿਆ ਹੋਇਆ, ਜਿਨ੍ਹਾਂ ਦੀ ਕੋਈ ਘਰੇ ਗੱਲ ਨਹੀਂ ਹੁੰਦੀ ਪਈ।
ਪਰ ਕੀ ਲੱਗਦਾ ਨਹੀਂ ਆ ਬਾਕੀ ਪਰਿਵਾਰਾਂ ਨੂੰ ਅੱਗੇ ਆਉਣਾ ਚਾਹੀਦਾ ਵਾ, ਮੀਡੀਆ ਦੇ ਸਹਾਰਾ ਲੈਣਾ ਚਾਹੀਦਾ ਵਾ? ਸ਼ਾਇਦ ਕਿਤੇ ਨਾ ਕਿਤੇ ਕਿਸੇ ਮੰਤਰੀ ਦਾ, ਕਿਸੇ ਕੇਂਦਰ ਦੇ ਮੰਤਰੀ ਦਾ, ਸੈਂਟਰ ਦੇ ਮੰਤਰੀ ਦਾ ਧਿਆਨ ਪੈ ਜਾਂਦਾ ਤੇ ਤੁਹਾਡੇ ਪਤੀ ਜਿਹੜੇ ਵਾਪਸ ਆ ਜਾਣਗੇ।
ਹਾਂਜੀ, ਬਿਲਕੁਲ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਉਹ ਸੋਚਦੇ ਬਈ ਕੋਈ ਸਾਡੇ ਬੱਚਿਆਂ ਨੂੰ ਕੋਈ ਖਤਰਾ ਨਾ ਹੋ ਜੇ। ਖਤਰਾ ਆਉਣ ਵਾਲੀ ਗੱਲ ਨਹੀਂ, ਅਸੀਂ ਆਪਣੇ ਬੱਚਿਆਂ ਲਈ ਹੀ ਕਰਨੇ ਆ, ਅਸੀਂ ਆਪਣੇ ਪਰਿਵਾਰ ਲਈ ਕਰਨੇ। ਬਈ ਸਾਡੇ ਕੋਲ ਤੇ ਬਾਹਰ ਨਿਕਲਿਆ ਨਹੀਂ ਜਾਂਦਾ, ਬਈ ਤੁਹਾਡੇ ਥਰੂ ਹੀ ਸਾਨੂੰ ਕੋਈ ਅੱਗੇ ਜਾ ਕੇ ਪਤਾ ਚੱਲ ਜੇ, ਕੋਈ ਸਾਡੇ ਨਾਲ ਭੈਣ ਭਰਾ ਖੜਾ ਹੋ ਜੇ ਆਣ ਕੇ। ਹਾਂਜੀ।
ਕਿੰਨੀਆਂ ਕੁ ਉਮੀਦਾਂ ਨੇ ਖਾਸ ਕਰਕੇ ਤੁਹਾਨੂੰ, ਕਿੰਨੀ ਕੁ ਆਸ ਆ ਵੀ ਪ੍ਰਮਾਤਮਾ ਜਲਦੀ ਜਿਹੜਾ ਜਰਨੈਲ ਦਾ ਸੁਨੇਹਾ ਭੇਜੂਗਾ, ਜਰਨੈਲ ਵਾਪਸ ਆ ਜਾਊਗਾ? ਕਿੰਨੀ ਕੁ ਉਮੀਦਾਂ ਨੇ ਇਸ ਚੀਜ਼ ਨੂੰ ਲੈ ਕੇ?
ਉਮੀਦਾਂ ਵੇਖੋ, ਉਮੀਦਾਂ ਰੋਜ਼ ਆਸ ਰੱਖਦੇ ਹਾਂ ਬਈ ਆਪਾਂ ਹੁਣ ਰਾਤ ਸੌਂਦੇ ਹਾਂ ਬਈ ਸਵੇਰੇ ਫੋਨ ਆ ਜੇ। ਮੈਂ ਕਹਿੰਦੀ ਹੁਣੇ ਦਿਨ ਬਣਾ ਮਤਲਬ ਲੰਘੇ, ਮੈਨੂੰ ਹੁਣੇ ਫੋਨ ਆ ਜੇ ਬਈ ਹਾਂ ਮੈਂ ਠੀਕ ਵਾਂ, ਤੇ ਮੈਂ ਖੁਦ ਤੁਹਾਨੂੰ ਬੁਲਾ ਕੇ ਧੰਨਵਾਦ ਕਰਾਂ ਬਈ ਤੁਹਾਡੀ ਵੀਡੀਓ ਦੇਖ ਕੇ ਮੇਰੇ ਹਸਬੈਂਡ ਦੀ ਮੈਨੂੰ ਕੋਲ ਆਈ ਆ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਇੱਕ ਪਤਨੀ ਆਪਣੇ ਪਤੀ ਦੇ ਵਾਸਤੇ ਅਰਦਾਸ ਕਰ ਰਹੀ ਹੈ, ਹੱਥ ਜੋੜ ਕੇ ਅਪੀਲ ਕਰ ਰਹੀ ਹੈ ਤੁਹਾਡੇ ਅਗਾੜੀ, ਭਾਈ ਜਿੱਥੇ ਵੀ ਉਹਦਾ ਪਤੀ ਹੈਗਾ ਇੱਕ ਵਾਰੀ ਰਾਬਤਾ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਬੁਰਾ ਹਾਲ ਆ। ਰੋ ਰੋ ਕੇ ਭੈਣ ਦਾ ਦੁਖੀਆ ਦੁੱਖਾਂ ਵੀ ਤਾਂ ਪਹਾੜ ਟੁੱਟ ਗਿਆ, ਕਿਉਂਕਿ ਪਹਿਲਾਂ ਵੀ ਬੜੀ ਦੁੱਖ ਵੇਖੇ, ਪਹਿਲਾਂ ਹੀ ਬੜੀ ਗਰੀਬੀ ਦੇਖੀ। ਜੇਕਰ ਹੁਣ ਪ੍ਰਮਾਤਮਾ ਨੇ ਚੰਗੇ ਦਿਨ ਦਿਖਾਏ ਸੀ, ਵਧੀਆ ਪਤੀ ਮਿਲਿਆ ਸੀ, ਸੋਚਿਆ ਸੀ ਘਰ ਦੀ ਗਰੀਬੀ ਦੂਰ ਕਰੂਗਾ, ਇੱਕ ਸਹਾਰਾ ਬਣੂਗਾ, ਪਰ ਜਰਨੈਲ ਵੀ ਜਿਹੜਾ ਉਹਦਾ ਪਤੀ ਇੱਕ ਵਧੀਆ ਭਵਿੱਖ ਵਾਸਤੇ ਆਪਣੀ ਬੱਚੀ ਦੇ ਤੇ ਆਪਣੇ ਪਤਨੀ ਦੇ ਭਵਿੱਖ ਵਾਸਤੇ ਵਿਦੇਸ਼ ਦੀ ਧਰਤੀ ਤੇ ਰੂਸ ਤੇ ਚਲੇ ਜਾਂਦਾ, ਉੱਥੇ ਵਧੀਆ ਕੰਮ ਕਰਨ ਲੱਗ ਪੈਂਦਾ, ਪਰ ਉੱਥੋਂ ਵੀ ਇੱਕ ਨੂੰ ਲਾਲਚ ਦਿੱਤਾ ਜਾਂਦਾ ਵੀ ਭਾਈ ਤੈਨੂੰ PR ਹੋ ਜਾਊਗੀ ਇੱਕ ਸਾਲ ਵਿੱਚ ਰੂਸ ਦੇ ਵਿੱਚ, ਤੂੰ ਫੌਜ ਵਿੱਚ ਭਰਤੀ ਹੋ ਜਾ। ਉਹ ਚਾਵਾਂ ਨਾਲ ਫੌਜ 'ਚ ਭਰਤੀ ਹੋ ਜਾਂਦਾ। 45 ਦਿਨਾਂ ਟ੍ਰੇਨਿੰਗ ਦੇ ਵਿੱਚ ਲਾਸਟ ਮੈਸੇਜ ਜਾਂਦਾ, ਸੁਨੇਹਾ ਜਾਂਦਾ, ਉਸ ਤੋਂ ਬਾਅਦ ਕੋਈ ਕਿਸੇ ਤਰ੍ਹਾਂ ਦਾ ਫੋਨ ਤੇ ਰਾਬਤਾ ਨਹੀਂ ਹੁੰਦਾ। ਅੱਜ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਅਤੇ ਪਰਿਵਾਰ ਹੱਥ ਜੋੜ ਕੇ ਅਪੀਲ ਕਰ ਰਿਹਾ ਵੀ ਉਸਦਾ ਪਤੀ ਜਿਹੜਾ ਉਹ ਵਾਪਸ ਜਿਹੜਾ ਉਹ ਲਿਆਂਦਾ ਜਾਵੇ। ਮੈਨੂੰ ਦੱਸੋ ਵੀ ਬੱਚੀ ਕਿੰਨੀ ਕੁ ਜਿੱਦ ਕਰਦੀ ਹੈ ਆਪਣੇ ਪਾਪਾ ਵਾਸਤੇ?
ਬੱਚੀ ਇਹ ਛੋਟੀ ਹੀ ਜਦੋਂ ਗਏ ਉਹ।
1.5 ਸਾਲ ਦੀ ਸੀ।
ਹਾਂਜੀ, 1.5 ਸਾਲ ਦੀ ਸੀ। ਤੇ ਹੁਣ ਮਤਲਬ ਜਦੋਂ ਦੇਖਦੀ ਐਰੋਪਲੇਨ ਵਗੈਰਾ ਜਾਂ ਕਿਸੇ ਦੇ ਕੋਈ ਚੁੱਕਦਾ ਵਾ ਤੇ ਸਾਰਿਆਂ ਨੂੰ ਪਾਪਾ ਕਹੀ ਜਾਊਗੀ ਬਈ ਮੇਰੇ ਪਾਪਾ ਏ, ਤੇ ਭੁਲੇਖਾ ਪੈਂਦਾ ਇਹਨੂੰ ਆਪਣੀ ਮਤਲਬ ਬਈ ਮੈਨੂੰ ਕੋਈ ਚੁੱਕੇ, ਮੈਨੂੰ ਲਾਡ ਕਰੇ ਕੋਈ। ਹਾਂਜੀ।
ਕੋਈ ਸੁਨੇਹਾ ਦੇਣਾ ਚਾਹੋਗੇ ਸਾਡੇ ਰਾਹੀਂ ਜਰਨੈਲ ਨੂੰ, ਜੇਕਰ ਸਾਡੀ ਵੀਡੀਓ ਦੇਖਦਾ ਹੋਵੇ ਜਰਨੈਲ ਕਿਸੇ ਤਰ੍ਹਾਂ ਦਾ, ਉਹਦੇ ਯਾਰ ਦੋਸਤ ਜਾਂ ਕਿਸੇ ਨੂੰ ਜਿਹੜੇ ਸਾਥੀ ਨੇ, ਕੀ ਅਪੀਲ ਕਰਨਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੋ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ, ਜੇ ਤੁਸੀਂ ਮੇਰੀ ਵੀਡੀਓ ਦੇਖਣ ਦੇ ਹੋ, ਤੁਸੀਂ ਮੈਨੂੰ ਫੋਨ ਕਰੋ, ਮੈਸੇਜ ਕਰੋ। ਜੇ ਬਾਕੀ ਵੀ ਪਰਿਵਾਰ ਦਾ ਕੋਈ ਮੈਂਬਰ ਦੇਖਦਾ ਪਿਆ ਵੀਡੀਓ, ਉਹ ਆਪਣੇ ਘਰੇ ਕਾਲ ਕਰਕੇ ਦੱਸਣ, ਉਹਨਾਂ ਦੇ ਘਰੇ ਹੀ ਕਾਲ ਆ ਜਾਊਗੀ ਤੇ ਮੈਨੂੰ ਆਪਣੇ ਆਪ ਪਤਾ ਚੱਲ ਜਾਣਾ ਬਈ ਮੇਰੇ ਹਸਬੈਂਡ ਠੀਕ ਆ।
ਹਾਂਜੀ।
ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਜਰਨੈਲ ਦੀ ਪਤਨੀ ਨੇ ਹੱਥ ਜੋੜ ਕੇ ਅਪੀਲ ਕਰ ਰਹੀ ਹੈ, ਉਹਦੇ ਸਾਥੀਆਂ ਨੂੰ ਸੁਨੇਹਾ ਦਿੱਤਾ, ਜੇਕਰ ਜਰਨੈਲ ਇਸ ਵੀਡੀਓ ਨੂੰ ਦੇਖਦਾ ਹੋਵੇ ਤੇ ਭਾਈ ਪਰਿਵਾਰ ਨਾਲ ਰਾਬਤਾ ਕਰ ਲੈ, ਇੱਕ ਵਾਰੀ ਫੋਨ ਜ਼ਰੂਰ ਕਰ ਲੈ ਆਪਣੇ ਪਤਨੀ ਨੂੰ ਤੇ ਛੋਟੀ ਜਿਹੀ ਬੱਚੀ ਨੂੰ, ਕਿਉਂਕਿ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ। ਜਿੱਥੇ ਹੀ ਹੋਏ ਸਹੀ ਸਲਾਮਤ ਹੋਵੇ। ਅਸੀਂ ਵੀ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ, ਤੂੰ ਭਾਈ ਜਿੱਥੇ ਵੀ ਹੋਵੇਂ ਠੀਕ ਠਾਕ ਹੋਵੇ, ਇੱਕ ਵਾਰੀ ਆਪਣੇ ਪਰਿਵਾਰ ਨਾਲ ਰਾਬਤਾ ਕਰ ਲਾ। ਜੇਕਰ ਇਸ ਵੀਡੀਓ ਉੱਥੋਂ ਤੱਕ ਪਹੁੰਚਦੀ ਆ ਤੇ ਜਾਂ ਇਸ ਵੀਡੀਓ ਕੋਈ ਦੇਖਦਾ, ਭਾਈ ਜਰਨੈਲ ਤੱਕ ਇਸ ਵੀਡੀਓ ਪਹੁੰਚਾ ਦਿਓ। ਜੇਕਰ ਸਾਥੀ ਦੇਖਦੇ ਨੇ ਤੇ ਕਿਸੇ ਤਰ੍ਹਾਂ ਉਹਨੂੰ ਸੁਨੇਹਾ ਦੇ ਦੇਣ ਵੀ ਭਾਈ ਆਪਣੇ ਪਰਿਵਾਰ ਨਾਲ ਘਰੇ ਫੋਨ ਤੇ ਗੱਲਬਾਤ ਕਰ ਲਾ, ਪਤਨੀ ਦਾ ਤੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਤੂੰ ਹੀ ਇੱਕ ਸਹਾਰਾ ਸੀ, ਆਹ ਸਹਾਰਾ ਜਿਹੜਾ ਟੁੱਟਦਾ ਨਜ਼ਰ ਆ ਰਿਹਾ ਕਿਤੇ ਨਾ ਕਿਤੇ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿ ਜਿੱਥੇ ਹੱਥ ਜੋੜ ਕੇ ਪਤਨੀ ਆਪਣੇ ਪਤੀ ਦੀ ਲੰਮੀ ਉਮਰ ਵਾਸਤੇ ਅਰਦਾਸ ਬੇਨਤੀ ਕਰ ਰਹੀ ਹੈ, ਉੱਥੇ ਹੀ ਉਹਨੂੰ ਜਿਹੜਾ ਆਪਣੇ ਪਤੀ ਨੂੰ ਵਾਪਸ ਵੀ ਜਿਹੜਾ ਲਿਆਂਦਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।